ਹਾਂ
ਚਮਕੌਰ ਸਾਹਿਬ ਟਰੱਕ ਯੂਨੀਅਨ ਦੇ ਸਾਰੇ ਨੁਮਾਇੰਦੇ ਨੇ ਜੀ, ਟਰੱਕ ਯੂਨੀਅਨ ਦੇ ਸਾਹਮਣੇ ਜੀ ਤੇ ਮੈਂ ਚਮਕੌਰ ਸਾਹਿਬ ਤੋਂ
ਹਾਂ ਹਾਂ ਮੈਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕਰਕੇ ਆਇਆ, ਖੁੱਲ੍ਹ ਗਈ।
ਜੀ। ਤੇ ਖੁੱਲ੍ਹ ਗਈ ਹੜਤਾਲ ਜੀ? ਖੁੱਲ੍ਹ ਗਈ ਹੜਤਾਲ ਜੀ। ਤੇ ਉਹਨਾਂ ਦੀਆਂ ਮੰਗਾਂ ਸੀ
ਕੱਲ੍ਹ ਤੋਂ ਕੰਮ ਤੇ ਲੱਗੋ, ਕੱਲ੍ਹ ਤੋਂ ਕੱਲ੍ਹ ਤੋਂ ਕੰਮ ਤੇ ਲੱਗੋ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਵੱਧ ਤੋਂ ਵੱਧ, ਮਤਲਬ ਇੱਕ ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਆਪ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ, ਵੀ ਡਾਲਾ ਖੁੱਲੇ, ਪੱਖਾ ਲੱਗੇ, ਤੁਲੇ, ਪੰਜ ਤੋਂ ਛੇ ਘੰਟੇ ਬੋਰੀ ਮੰਡੀ 'ਚ ਨਹੀਂ ਰਹਿਣੀ ਚਾਹੀਦੀ।
ਜੀ।
ਤਾਂ ਕਿ ਉਹਨੂੰ ਸ਼ੈਲਰਾਂ 'ਚ, ਸ਼ੈਲਰਾਂ 'ਚ ਬਹੁਤ ਸਪੇਸ ਹੈਗੀ ਹੈ। ਸ਼ੈਲਰਾਂ ਨਾਲ ਵੀ ਮੀਟਿੰਗ ਹੋ ਗਈ, ਅੱਜ ਆੜ੍ਹਤੀਆਂ ਨਾਲ ਕਰਕੇ ਆਏ, ਹੜਤਾਲ ਖੋਲ੍ਹਤੀ ਉਹਨਾਂ ਨੇ।
ਹੜਤਾਲ ਖੁੱਲ੍ਹ ਗਈ
ਤੇ ਕਿਸਾਨਾਂ ਦੇ ਪੈਸੇ ਸਾਡੇ ਕੋਲੇ ਆ ਗਏ, ਇਕਤਾਲੀ ਹਜ਼ਾਰ ਕਰੋੜ ਰੁਪਇਆ, ਸੀ ਸੀ ਐਲ ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ।
ਜੀ। ਜੀ ਸਰ,
ਤੇ ਜਦੋਂ ਤੱਕ ਉਹ ਘਰੇ ਪਹੁੰਚੂਗਾ ਉਹਦੇ ਪੈਸੇ ਨਹੀਂ। ਆਹੀ ਕੰਮ ਹੁੰਦਾ ਲਾਣੇਦਾਰ ਦਾ
ਠੀਕ ਹੈ, ਬਿਲਕੁਲ ਜੀ,
ਕਿ ਉਹ ਸਾਰੇ ਪਰਿਵਾਰ ਦਾ ਖਿਆਲ ਰੱਖੇ। ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ। ਤੇ ਵਧੀਆ ਕੱਲ ਨਰਾਤਿਆਂ ਦੇ ਦਿਨ ਚੱਲਦੇ ਨੇ, ਤਿਉਹਾਰਾਂ ਦੇ ਦਿਨ ਚੱਲਦੇ ਨੇ, ਖੁਸ਼ੀਆਂ ਵਧੀਆ ਚੱਲਣਾ। ਮੈਂ ਮਿਲਦਾ ਸਾਰਿਆਂ ਨੂੰ
ਵਧੀਆ ਗੱਲ ਹੈ, ਆਪਣੇ ਗੱਡੀ ਤੇ ਚੱਲ ਪੈਣਗੇ ਖੜੇ ਹੋ।
ਕੱਲ ਤੋਂ।
ਠੀਕ ਹੈ ਜੀ।
ਕੱਲ ਨੂੰ ਮਾਰੋ ਸੈਲਫਾਂ ਤੇ ਅੱਜ ਅੱਜ ਕੱਪੜਾ ਮਾਰ ਲਓ। ਜਿੰਦਾਬਾਦ, ਜਿੰਦਾਬਾਦ, ਜਿਉਂਦੇ ਵਸਦੇ ਰਹੋ।
ਇੱਕ ਦਰਿਆ ਜੀ, ਇਹਦੇ ਨਾਲ ਸਾਡਾ ਬਹੁਤ
ਆਹੀ ਇੱਧਰ ਜਿਹੜਾ ਐਕਸਡੀਐਮ ਨੇ ਜੀ ਝੂਠ ਬੋਲ ਕੇ ਨੀਂਹ ਪੱਥਰ ਰੱਖਤਾ ਵੋਟਾਂ ਦੇ ਟਾਈਮ, ਉਸ ਤੋਂ ਬਾਅਦ ਕੁਝ ਨਹੀਂ ਬਣਿਆ ਜੀ। ਸਤਲੁਜ ਦਰਿਆ ਤੇ ਲੱਗਿਆ ਜੀ,
ਸਤਲੁਜ ਦਾ ਦਰਿਆ ਜੀ ਸਾਡਾ ਬਹੁਤ
ਹਾਂ, ਬੇਲਾ
ਬੇਲਾ ਆਪਣੇ ਵਾਲੀ ਰੋਡ ਆਈ ਜੀ,
ਬੇਲਾ ਆਪਣੇ ਵਾਲੀ।
ਲਿਖ ਕੇ ਦੇ ਦੂੰ।
ਇਹ ਬਲਾਚੌਰ ਜਲੰਧਰ ਨੂੰ ਲੱਗ ਜਾਂਦਾ।
ਇੱਕ
ਹਾਂਜੀ,
ਬਿਲਕੁਲ
ਇੱਕ ਕੰਮ ਕਰ,
ਮੈਂ ਕਰ ਦਿੰਦਾ
ਇੱਧਰ ਨੂੰ ਲੱਗ ਜਾਂਦੇ ਇਹ ਜੀ।
ਸਾਰਾ ਬਲਜੀਤ ਸਾਡੇ ਅਫਸਰ ਨੇ ਸਾਰਾ ਲੈ, ਕੀ ਬਜਟ ਹੈ, ਪਹਿਲਾਂ ਅਨਾਉਂਸ ਕਰਤਾ ਉਹਨਾਂ ਨੇ,
ਸਰ। ਸਰ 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 ਹਾਂਜੀ ਹਾਂਜੀ
ਨੀਂਹ ਪੱਥਰ ਵੀ ਰੱਖ ਗਏ ਜੀ।
ਫਿਰ ਉਹਨਾਂ ਨੂੰ ਸਜ਼ਾ ਵੀ ਮਿਲ ਗਈ, ਫਿਰ ਆਪਦੇ ਨੀਂਹ ਪੱਥਰ ਆਪ ਹੀ ਦੇਖਣ ਜੋਗੇ ਰਹਿ ਗਏ।
ਹਾਂਜੀ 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 ਹਾਂਜੀ।
ਹਾਂ, ਤੁਸੀਂ ਏਦਾਂ ਪਿਆਰ ਹੀ ਦੇਤਾ। ਤੇ ਜੇ ਕਿਤੇ ਮੈਂ ਵੀ ਗਲਤ ਕਰ ਰਿਹਾ ਹਾਂ, ਮੈਨੂੰ ਮੋਢਾ ਫੜ ਕੇ ਰੋਕੋ।
ਨਹੀਂ ਨਹੀਂ ਜੀ,
ਮੈਂ ਤੁਹਾਡੇ ਨਾਲ ਆ, ਹੰਡਰਡ ਪਰਸੈਂਟ ਤੁਹਾਡੇ ਨਾਲ ਆ। ਨਾ ਮੇਰਾ ਕਿਸੇ ਰੇਤੇ 'ਚ ਹਿੱਸਾ, ਨਾ ਮੇਰਾ ਖੱਡਾਂ 'ਚ ਹਿੱਸਾ, ਨਾ ਮੇਰਾ, ਮੈਂ ਤਾਂ ਕਹਿੰਦਾ ਜਿੱਥੇ ਲੋਕਾਂ ਨੂੰ ਚੁੱਲ੍ਹਾ ਬਲਦਾ ਬਲੋ, ਚਾਹੇ ਟਰੱਕਾਂ ਰਾਹੀਂ ਹੈ, ਚਾਹੇ ਟਰੈਕਟਰ ਰਾਹੀਂ ਹੈ, ਆੜ੍ਹਤੀਆਂ ਰਾਹੀਂ ਹੈ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੇਰੇ ਵੱਲੋਂ ਕੋਈ ਐਡਾ ਵੱਡਾ ਐਡਾ ਵੱਡਾ ਅਹੁਦਾ ਦੇਤਾ ਜੀ।
ਠੀਕ ਹੈ ਜੀ।
ਕਿਤੇ ਸੋਚਿਆ ਆਮ ਆਮ ਘਰਾਂ ਦੇ ਮੁੰਡੇ ਨੂੰ ਸੋਚਿਆ ਵੀ ਐਂ ਤੁਰਾਂਗੇ?
ਅੱਜ ਤੁਹਾਡੇ ਪ੍ਰਯਾਸ ਹੈ।
ਨਹੀਂ, ਮੇਰੀ ਤੁਹਾਡੇ ਤੇ ਆਸ, ਤੁਸੀਂ ਮੇਰੇ ਤੇ ਉਮੀਦ ਕੀਤੀ, ਮੈਂ ਤੁਹਾਡੇ ਤੇ ਕਰੂੰ।
ਅਸੀਂ ਜੀ
ਹਾਂਜੀ
ਅਸੀਂ ਜੀ ਅੱਜ ਲੱਗੇ ਹੋਏ ਆ।
ਵੋਟਾਂ ਵੋਟਾਂ ਦਾ ਕੋਈ ਚੱਕਰ ਨਹੀਂ, ਉਹ ਤਾਂ ਹਜੇ ਢਾਈ ਸਾਲਾਂ ਬਾਅਦ ਨੇ, ਜਦੋਂ ਉਦੋਂ ਪਤਾ ਨਹੀਂ ਕੀ ਹੋਊਗਾ, ਉਹ ਬਾਅਦ ਚ ਦੇਖਾਂਗੇ।
ਜੀ ਜੀ ਜੀ
ਪਹਿਲਾਂ ਕੰਮ ਦੇਖੋ ਹੋਣ ਵਾਲੇ, ਨਹੀਂ ਤਾਂ ਉਹ ਆਖਰੀ ਸਾਲ ਕਰਦੇ ਆ ਵੀ ਲੋਕਾਂ ਨੂੰ ਆਖਰੀ ਸਾਲ ਵਾਲੇ ਯਾਦ ਰਹਿ ਜਾਣਗੇ,
ਹਾਂਜੀ ਬਿਲਕੁਲ
ਬਿਲਕੁਲ ਜੀ, ਬਿਲਕੁਲ।
ਹੈਨਾ, ਵੀ ਹਾਂ ਯਾਰ ਸੌ ਰੁਪਏ ਸਿਲੰਡਰ ਸਸਤਾ ਕਰਤਾ। ਜਿਹੜੇ ਚਾਰ ਸਾਲ ਲੁੱਟਿਆ ਹੁੰਦਾ ਉਹ ਤਾਂ ਆਪਾਂ ਪਹਿਲੇ ਦਿਨ ਤੋਂ ਲੱਗੇ ਹੋਏ ਆ, ਨੌਕਰੀਆਂ ਦੇਣ ਵਾਸਤੇ ਲੱਗੇ ਆ, ਪਾਣੀ ਕਹਿ ਨਹਿਰਾਂ ਕੱਸੀਆਂ ਦਾ ਪਾਣੀ, ਬਿਜਲੀ, ਬਿਜਲੀ ਦਾ ਦੱਸੋ ਦਿਨੇ ਆਈ ਹੈ ਨਾ,
ਪੂਰੀ ਆ ਰਹੀ ਹੈ।
ਹਾਂਜੀ ਬਿਲਕੁਲ ਜੀ।
ਕੋਈ ਕੱਟ ਨਹੀਂ ਲੱਗਿਆ, ਰਾਤ ਨੂੰ ਵੀ ਆਈ ਹੈ।
ਦਿਨ ਰਾਤ ਚੱਲੀ ਆ ਜੀ, ਦਿਨ ਰਾਤ ਚੱਲੀ ਆ ਜੀ।
ਆਹ ਮੋਟਰ
ਹਾਂ ਸਰ, ਸਤਾਰਾਂ ਅਠਾਰਾਂ
ਕਿਉਂ ਦੇਣਾ?
ਮਾੜਾ ਇਸੇ ਸੀਐਮ ਸਾਹਿਬ ਇਸੇ ਇਸੇ ਨਹਿਰ ਤੋਂ ਜਾ
ਸੰਮਤੀਆਂ ਹੋ ਗਈਆਂ ਸਾਡੇ ਪਝੱਤਰ ਚੋਂ।
ਅੱਛਾ ਬੱਚਾ,
ਹਾਂ, ਸਤਾਰਾਂ
ਰਿਹਾ ਜੀ
ਅੱਜ ਮੇਰੇ ਪਿੰਡ ਵੀ ਹੋ ਗਈ, ਮੇਰੇ ਪਿੰਡ ਵੀ ਅੱਜ ਹੋ।
ਸੰਮਤੀਆਂ ਹੋ ਗਈਆਂ। ਹਾਂਜੀ ਹਾਂਜੀ, ਸਤਾਰਾਂ ਸੰਮਤੀਆਂ ਹੋ ਗਈਆਂ ਅੱਜ ਤੱਕ
ਸੀਐਮ ਸਾਹਿਬ ਜੀ।
ਵੈਰੀ ਗੁੱਡ, ਨਹੀਂ ਵੈਰੀ ਗੁੱਡ।
ਪਝੱਤਰ ਪਿੰਡਾਂ ਚੋਂ ਜੀ ਹੋ ਗਈ।
ਥੋੜਾ ਲੜਾਈਆਂ ਲੜੂਈਆਂ ਕੱਟਣ ਯਾਰ, ਇੱਥੇ ਲੜੀ ਜਾਂਦੇ, ਸਰਪੰਚੀ ਹੈ,
ਹਾਂ, ਵਧੀਆ ਹੋ ਗਿਆ ਜੀ। ਹਾਂਜੀ ਹਾਂਜੀ
ਹੋਰ ਉਪਰਾਲਾ ਕਰਿਆ ਇਹਨਾਂ ਨੇ।
ਪਿੰਡ ਦੀ ਸਰਪੰਚੀ ਹੈ, ਵੀਹ ਵੀਹ ਲੱਖ ਰੁਪਏ ਲਾਈ ਜਾਂਦੇ।
ਸੀਐਮ ਸਾਹਿਬ, ਤੁਹਾਡੀ ਬਦੌਲਤ ਆਹ ਨਹਿਰ ਚੋਂ ਨਾ ਪਿੰਡਾਂ ਨੂੰ ਪਾਣੀ ਵੀ ਮਿਲ ਰਿਹਾ ਜੀ, ਮੋਟਰਾਂ ਬੰਦ ਹੋ ਜਾਣਗੀਆਂ।
ਇਹਦੇ ਤੇ ਇਹਦੇ ਤੇ ਲੱਗਿਆ ਜੀ ਪ- ਤਿੰਨ ਜਗ੍ਹਾ।
ਇੱਧਰੋਂ ਪ- ਪੰਜ ਪਿੰਡ ਆਏ ਜੀ ਸਾਡੇ
ਹੂੰ
ਹਾਂਜੀ
ਹਲਕੇ ਦੇ।
ਹੂੰ
ਇੱਧਰ ਧੌਲਰਾ ਜੀ, ਬੜੀ ਝੱਲੀਆਂ ਜੀ, ਖੇੜੀ ਸਲਾਬਤਪੁਰ ਆ ਜੀ।
ਦੇਖੋ, ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ, ਬਰਨਾਲੇ ਕੋਲ ਇਹੀ ਇਹੀ ਇਸੇ ਨਹਿਰ 'ਚ ਜਾਂਦਾ ਉਹ, ਅਹ ਹਰੀਗੜ੍ਹ ਵਾਲੀ ਨਹਿਰ ਕਹਿੰਦੇ ਆ ਉਹਨੂੰ ਅਸੀਂ।
ਹਾਂਜੀ ਹਾਂਜੀ
ਮਤਲਬ ਬਰਨਾਲੇ ਦੇ ਆਲੇ ਦੁਆਲੇ ਪਿੰਡ ਹਰੀਗੜ੍ਹ ਹੈ, ਰਾਜਗੜ੍ਹ ਹੈ, ਆਲੇ ਦੁਆਲੇ ਭੂਰੇ ਕੁੱਬੇ ਹੈ। ਨਹਿਰ ਉਹਨਾਂ ਦੀਆਂ ਜੜ੍ਹਾਂ 'ਚ ਜਾਂਦੀ ਹੈ, ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਜਦੋਂ ਨਹਿਰ ਹੀ ਤੁਹਾਡੇ ਖੇਤਾਂ 'ਚ ਜਾਂਦੀ ਹੈ, ਕਹਿੰਦੇ ਨਾ ਜੀ ਇੱਥੇ ਮੋਗਾ ਨਹੀਂ। ਕਿਉਂ ਨਹੀਂ ਹੈਗਾ ਵੀ? ਘੱਟ ਤੋਂ ਘੱਟ ਜਿੰਨਾਂ ਦੀਆਂ ਜ਼ਮੀਨਾਂ 'ਚੋਂ ਜਾ ਰਹੀ। ਜੇ ਹੁਣ ਇੱਥੇ ਮੈਂ ਫੈਕਟਰੀ ਲਾਉਂਗਾ ਤਾਂ ਘੱਟੋ ਘੱਟ ਤੁਹਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਊਂਗਾ ਨਾ।
ਬਿਲਕੁਲ ਜੀ, ਬਿਲਕੁਲ।
ਮੈਂ ਸ਼ਰਤ ਰੱਖੂੰਗਾ ਵੀ ਪਹਿਲਾਂ ਇਹਨਾਂ ਦੇ ਇਹਨਾਂ ਨੂੰ ਕੰਮ ਦਿਓ। ਫੈਕਟਰੀ ਵਾਲੇ ਵੀ ਚਾਹਣਗੇ ਵੀ ਇੱਥੋਂ ਹੀ ਕੰਮ ਮਿਲ ਜੇ ਤਾਂ ਸਾਨੂੰ ਦੂਰ ਨਹੀਂ ਜਾਣਾ ਪਊ। ਜੇ ਹੁਣ ਆ ਇਸ ਨਹਿਰ 'ਚੋਂ ਤੁਹਾਨੂੰ ਪਾਣੀ ਨਹੀਂ ਮਿਲਦਾ, ਫਿਰ ਇਹਦਾ ਕੀ ਫਾਇਦਾ ਜੀ?
ਨਹੀਂ ਨਹੀਂ, ਉਹ ਲੱਗਿਆ ਜੀ ਹੁਣ ਤਿੰਨ ਚਾਰ ਜਗ੍ਹਾ ਲੱਗ ਗਏ ਜੀ।
ਬਾਲਾਸਰ ਤਾਂ ਜਾਂਦਾ ਜੀ।
ਹੋਰ ਪਤਾ ਮੈਂ ਪਾਣੀ ਆਪਣੇ ਕੋਲੇ ਬਥੇਰਾ ਹੋ ਗਿਆ, ਹੁਣ ਆਪਾਂ ਸਾਂਭ ਲਿਆ। ਤੇ ਹੁਣ ਮਿੱਟੀ ਵੀ ਦੇਖੋ ਕੁਦਰਤ ਹੈ, ਕੁਦਰਤ ਦਾ ਸਰਕਲ ਵੀ ਬਣਾਉਂਦੀ ਹੈ। ਮਿੱਟੀ ਬਹੁਤ ਉਪਜਾਊ ਖੇਤਾਂ 'ਚ ਵੀ ਆ ਗਈ। ਹੁਣ ਨੱਬੇ ਨੱਬੇ ਮਣ ਝੋਨਾ ਹੋ ਰਿਹਾ।
ਠੀਕ ਹੈ।
ਠੇਕਾ ਵੱਧ ਗਿਆ, ਠੇਕਾ ਤਾਂ ਲੱਖ ਲੱਖ ਤੇ ਚਲਾ ਗਿਆ।
ਬਿਲਕੁਲ ਜੀ।
ਤੇ ਪਰ ਐਤਕੀ ਫਸਲ ਬਹੁਤ ਵਧੀਆ ਹੋ ਰਹੀ ਹੈ, ਦਾਣਾ ਦਾਣਾ ਚੱਕਾਂਗੇ। ਕੱਲ ਤੋਂ ਤੁਹਾਡਾ ਕੰਮ ਸ਼ੁਰੂ। ਅੱਜ।